ਅੱਜ ਯਦਨਿਸ਼ਾ ਵਿਰੋਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਉਹਦੇ ਤਹਿਤ ਪੂਰੇ ਪੰਜਾਬ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਆਯੋਜਿਤ ਕੀਤਾ ਗਿਆ ਇਸ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਅਸੀਂ 8 ਜਗ੍ਹਾ ਤੇ ਵਿੱਚ ਨਾਕੇ ਲਾਏ ਨੇ ਤੇ ਉਸੇ ਨਾਕਿਆਂ ਨੂੰ ਚੈੱਕ ਕਰਦੇ ਹੋਏ ਮੈਂ ਅੱਜ ਇੱਥੇ ਲੱਖੀਵਾਲਾ ਨਾਕਾ 'ਚ ਆਇਆ ਹਾਂ ਇਹ ਸਾਡਾ ਹਾਈ ਟੈਕ ਨਾਕਾ ਹੈ ਪੰਜਾਬ ਤੇ ਹਰਿਆਣਾ ਦੀ ਹੱਦ ਤੇ ਲੱਗਾ ਨਾਕਾ ਹੈ ਇਹ ਤੇ ਇੱਥੇ ਅਸੀਂ ਆਪਣਾ ਕਾਫੀ ਹਾਵੀ ਮਾਤਰਾ ਦੇ ਫੋਰਸ ਲਾਈ ਹੈ ਤੇ ਚੈਕਿੰਗ ਕਰ ਰਹੇ ਹਾਂ ਇਸ ਪੂਰੇ ਮਹੀਨੇ ਦੇ ਵਿੱਚ ਅਸੀਂ ਤਕਰੀਬਨ 700 ਦੇ ਕਰੀਬ ਫੋਰਸ ਲਾਈ ਹੈ ਤੇ ਵੱਖ-ਵੱਖ ਰੈਂਕ ਦੇ ਅਫਸਰ ਇੱਥੇ ਲਗਾਏ ਨੇ ਤੇ ਇਹ ਜਿਹੜੀ ਮੁਹੀਮ ਹੈ ਇਹਦੇ ਵਿੱਚ ਅਸੀਂ ਦੋ ਦੋਨੋ ਤਰੀਕੇ ਨਾਲ ਕੰਮ ਕਰ ਰਹੇ ਹਾਂ ਇੱਕ ਅਸੀਂ ਲੀਗਲ ਐਂਗਲ ਵੀ ਕਰ ਰਹੇ ਹਾਂ ਜਿਹਦੇ ਵਿੱਚ ਜੇ ਕੋਈ ਨਸ਼ਾ ਸਾਡੇ ਏਰੀਆ ਚ ਆ ਕੇ ਵੇਚ ਰਿਹਾ ਹੈ ਉਹਦੇ ਉੱਤੇ ਅਸੀਂ ਐਨਡੀਪੀਐਸ ਦੇ ਐਫਆਈਆਰ ਕਰ ਰਹੇ ਹਾਂ ਤੇ ਦੂਸਰਾ ਸਾਡਾ ਜਿਹੜਾ ਤਰੀਕਾ ਉਹ ਹੈ ਕਿ ਜੇ ਕੋਈ ਇਸ ਮਾੜੀ ਆਦਤੋਂ ਨਿਕਲਣਾ ਚਾਹੁੰਦਾ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਕਲੀਨਿਕ ਉਹਦੇ ਵਿੱਚ ਉਹਨੂੰ ਭਰਤੀ ਕਰਵਾਂਦੇ ਹਾਂ ਇਸ ਤਰੀਕੇ ਨਾਲ ਪੰਜਾਬ ਸਰਕਾਰ ਦੋ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਇੱਕ ਲੀਗਲ ਦੇ ਵਿੱਚ ਜਿੱਥੇ ਉੱਤੇ ਪਰਚੇ ਹੋ ਰਹੇ ਨੇ ਤੇ ਦੂਸਰਾ ਜਿਹੜਾ ਇਸ ਦਲਦਲ ਤੋਂ ਕੋਈ ਨਿਕਲਣਾ ਚਾਹੁੰਦਾ ਹੈ ਤਾਂ ਉਹਦੇ ਨਾਲ ਅਸੀਂ ਨਰਮ ਵਤੀਰਾ ਕਰਦੇ ਪਏ ਹਾਂ ਸਰ ਹੁਣ ਤੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਕਿੰਨੀ ਰਿਕਵਰੀ ਹੋ ਚੁੱਕੀ ਹੈ ਜੀ ਕਿੰਨੇ ਕੁ ਪਰਚੇ ਹੋ ਹਾਂ ਇਹ ਅਸੀਂ ਰਿਕਵਰੀ ਦਾ ਤੁਹਾਨੂੰ ਜਦ ਪ੍ਰੋਗਰਾਮ ਖਤਮ ਹੋ ਜਾਂਦਾ ਹੈ ਉਸ ਤੋਂ ਬਾਅਦ ਦੱਸ ਸਕਦੇ ਹਾਂ ਹਾਂਜੀ